ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਨਾਹਰ ਹੈ ਜੀ। ਮੈਂ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ ਪੰਜਾਬ ਦਾ ਵਾਈਸ ਪ੍ਰਧਾਨ ਹਾਂ ਜੀ।
ਨਾਹਰ ਸਾਹਿਬ, ਅੱਜ ਦਾ ਕੀ ਮੁੱਦਾ ਪ੍ਰੈਸ ਕਾਨਫਰੰਸ ਦਾ?
ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਨ ਲਈ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਕਿਉਂਕਿ ਉਹਨਾਂ ਨੇ ਜਿਹੜਾ ਅਯੁੱਧਿਆ ਦੇ ਵਿੱਚ ਜਿਹੜਾ ਭਗਵਾਨ ਰਾਮ ਜੀ ਦਾ ਜਿਹੜਾ ਮੰਦਿਰ ਬਣ ਰਿਹਾ ਤੇ ਜਿਹੜਾ ਉੱਥੇ ਹੁਣ ਇੰਟਰਨੈਸ਼ਨਲ ਏਅਰਪੋਰਟ ਬਣਿਆ, ਉਹਦਾ ਜਿਹੜਾ ਨਾਮਕਰਨ ਆ, ਨਾਮ ਜਿਹੜਾ ਭਗਵਾਨ ਵਾਲਮੀਕ ਜੀ ਦੇ ਨਾਮ ਤੇ ਰੱਖ ਕੇ ਖਾਸ ਕਰਕੇ ਵਾਲਮੀਕ ਸਮਾਜ ਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ। ਇਹਦੇ ਲਈ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਸਮਝਦਾ ਸਮਾਜ ਕਿ ਸਮਾਜ ਨੂੰ ਕਿਤੇ ਨਾ ਕਿਤੇ ਬਹੁਤ ਦੇਰ ਤੋਂ ਦੇਸ਼ ਵਿੱਚ, ਪੰਜਾਬ ਵਿੱਚ ਖਾਸ ਕਰਕੇ ਪਿੱਛੇ ਰੱਖਿਆ ਗਿਆ ਸੀ। ਸਾਡੇ ਭਗਵਾਨ ਵਾਲਮੀਕ ਜੀ ਦੇ ਨਾਂ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਏਅਰਪੋਰਟ ਜਾਂ ਬੱਸ ਅੱਡਾ ਵੀ ਨਹੀਂ ਸੀਗਾ, ਲੇਕਿਨ ਉਹਨਾਂ ਨੇ ਬੜਾ ਵੱਡਾ ਕੰਮ ਕੀਤਾ ਹੈ। ਇਹਦੇ ਲਈ ਪੂਰਾ ਜਿਹੜਾ ਵਾਲਮੀਕ ਸਮਾਜ ਆ, ਉਹ ਬੜਾ ਉਤਸ਼ਾਹ ਵਿੱਚ ਆ ਔਰ ਬੜਾ ਉਹਨੂੰ ਇੱਕ ਹੌਸਲਾ ਮਿਲਿਆ, ਹੁੰਗਾਰਾ ਮਿਲਿਆ। ਤੇ ਅਸੀਂ ਵੀ ਇਹ ਵਾਅਦਾ ਕਰਦੇ ਹਾਂ ਔਰ ਸਮਾਜ ਨੂੰ ਵੀ ਅਪੀਲ ਕਰਦੇ ਹਾਂ ਕਿ ਅਸੀਂ ਹੁਣ ਪੁਰਾਣੀਆਂ ਗੱਲਾਂ ਨੂੰ ਛੱਡ ਕੇ ਇਹ ਜਿਹੜਾ ਐਡਾ ਵੱਡਾ ਤੋਹਫਾ ਮੋਦੀ ਸਾਹਿਬ ਨੇ ਭਗਵਾਨ ਵਾਲਮੀਕ ਜੀ ਦੇ ਨਾਂ ਤੇ ਦਿੱਤਾ, ਵੈਸੇ ਭਗਵਾਨ ਵਾਲਮੀਕ ਤਾਂ ਸਾਰੇ ਸਮਾਜ ਦੇ ਆ, ਇਕੱਲੇ ਕੋਈ ਸਾਡੇ ਨਹੀਂ ਹੈ। ਚਲੋ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਜੋੜਿਆ ਜਾਂਦਾ ਉਹਨਾਂ ਨਾਲ ਤੇ ਸਾਨੂੰ ਬੜਾ ਫਖਰ ਮਹਿਸੂਸ ਹੋਇਆ ਇਸ ਗੱਲ ਦੇ ਉੱਤੇ। ਅਸੀਂ ਫਿਰ ਤੋਂ ਇੱਕ ਵਾਰ ਮੋਦੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਔਰ ਇਹ ਸਮਾਜ ਨੂੰ ਵੀ ਅਪੀਲ ਕਰਦੇ ਹਾਂ ਕਿ 2024 ਵਿੱਚ ਅਸੀਂ ਜਿਹੜਾ ਉਹਨਾਂ ਨੇ ਸਾਨੂੰ ਤੋਹਫਾ ਦਿੱਤਾ ਤੇ ਅਸੀਂ ਉਹਨਾਂ ਨਾਲੋਂ ਵੱਧ ਉਹਨਾਂ ਨੂੰ ਵੋਟਾਂ ਪਾ ਕੇ ਔਰ ਪੂਰਨ ਬਹੁਮਤ ਨਾਲ ਜਿਤਾਉਣਾ। ਪੂਰਾ ਵਾਲਮੀਕ ਸਮਾਜ ਨੂੰ ਅਸੀਂ ਅਪੀਲ ਕਰਦੇ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਆ, ਉਹ ਮੋਦੀ ਸਾਹਿਬ ਦੇ ਨਾਂ ਤੇ ਉਹਨਾਂ ਨੂੰ ਪਾਈ ਜਾਵੇ 2024 'ਚ।
ਨਾਹਰ ਸਾਹਿਬ, ਦੇਖਿਆ ਗਿਆ ਵਾ ਪਿਛਲੇ ਸਮੇਂ 'ਚ ਵੀ ਬੀਜੇਪੀ ਦੇ ਕਾਫੀ ਵਿਰੋਧ ਰਿਹਾ ਵਾ ਕਿਸਾਨ ਜਿਹੜੇ ਭਰਾਵਾਂ ਵੱਲੋਂ। ਪੰਜਾਬ ਜਿਹੜਾ ਕਿ ਇੱਕ ਕਿਸਾਨੀ ਜਿਹੜਾ ਸੂਬਾ ਵਾ, ਤੁਹਾਨੂੰ ਲੱਗਦਾ ਵਾ ਪੰਜਾਬ ਨੂੰ ਜਿਹੜਾ ਪੰਜਾਬ ਆ ਆਪਣਾ ਮੋਦੀ ਸਾਹਿਬ ਨੂੰ ਸਹਿਯੋਗ ਦੇਗਾ 2024 'ਚ?
ਦੇਖੋ, ਹੁਣ ਠੀਕ ਆ, ਉਹ ਇੱਕ ਕਿਸਾਨੀ ਮੁੱਦਾ ਬਣਿਆ ਸੀਗਾ, ਕਾਨੂੰਨ ਆਏ ਸੀ, ਕਾਨੂੰਨ ਉਹਨਾਂ ਨੇ ਵਾਪਸ ਲਿਆ, ਅਪੀਲ ਕਰਕੇ ਵਾਪਸ ਲਿਆ, ਇਹ ਵੀ ਮੰਨਿਆ, ਝੁੱਕ ਕੇ ਵਾਪਸ ਲਿਆ ਔਰ ਉਹ ਮੁੱਦਾ ਹੁਣ ਖਤਮ ਹੋ ਚੁੱਕਾ। ਔਰ ਉਹ ਇਹਦੇ ਨਾਲ ਨਾਲ ਹੀ ਜਿੰਨਾ ਕਿਸਾਨਾਂ ਲਈ ਮੋਦੀ ਸਾਹਿਬ ਨੇ ਕੀਤਾ, ਇਸ ਤੋਂ ਪਹਿਲਾਂ ਅੱਗੇ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ ਸੀ। ਕਿਹੜੀ ਸਰਕਾਰ ਨੇ 6000 ਰੁਪਇਆ ਸਾਲਾਨਾ ਕੈਸ਼ ਦਿੱਤਾ ਸੀ ਕਿਸਾਨਾਂ ਨੂੰ? ਐਮਐਸਪੀ ਵਧਾਈ ਗਈ ਹੈ, ਗੰਨੇ ਦਾ ਰੇਟ ਵਧਾਇਆ ਗਿਆ ਹੈ ਔਰ ਨਵੀਆਂ ਤਕਨੀਕਾਂ ਲੈ ਕੇ ਆਈਆਂ ਜਾ ਰਹੀਆਂ। ਫਸਲ ਬੀਮਾ ਯੋਜਨਾ ਇਹ ਤੋਂ ਪਹਿਲਾਂ ਕਿਹੜੀ ਸਰਕਾਰ ਨੇ ਚਲਾਈ ਸੀ? ਇਹ ਸਭ ਮੋਦੀ ਸਾਹਿਬ ਨੇ ਕੀਤਾ। ਔਰ ਆਪਾਂ ਦੇਖਦੇ ਹਾਂ ਕਿ ਮੋਦੀ ਸਾਹਿਬ ਦੇ ਕਾਰਜਕਾਲ ਵਿੱਚ ਐਮਐਸਪੀ ਵੀ ਵਧੀ ਆ, ਕਿਸਾਨ ਖੁਸ਼ਹਾਲ ਹੋਏ ਆ, ਖਾਸ ਕਰਕੇ ਜਿਹੜੇ ਛੋਟੇ ਕਿਸਾਨ, ਜਿਨ੍ਹਾਂ ਨੂੰ ਅਸੀਂ ਖੇਤ ਮਜ਼ਦੂਰ ਵੀ ਕਹਿ ਸਕਦੇ ਹਾਂ। ਜ਼ਿਮੀਂਦਾਰ ਤਾਂ ਹੈ ਹੀ ਹੈ, ਖੁਸ਼ਹਾਲ ਹੀ ਆ ਪਹਿਲੇ, ਲੇਕਿਨ ਹੁਣ ਇਹ ਜਿਹੜਾ ਕਿਸਾਨੀ ਕੋਈ ਮੁੱਦਾ ਨਹੀਂ ਹੈ। ਪੰਜਾਬ ਵਿੱਚ ਸਾਨੂੰ ਉਮੀਦ ਹੈ ਕਿ ਸਾਰੇ
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸਰਦਾਰ ਬਲਵਿੰਦਰ ਸਿੰਘ ਰਾਈਆਂ ਵਾਲਾ ਜੀ।
ਠੀਕ ਹੈ ਜੀ। ਤੇ ਕੀ ਤੁਹਾਡਾ ਅਹੁਦਾ ਵਾ?
ਉਹ ਤਾਂ ਮੇਰਾ ਜੀ, ਮੈਂ ਐਸਸੀ ਮੋਰਚੇ ਦਾ ਸਾਬਕਾ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਠੀਕ ਹੈ ਸਰ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਕਿਉਂਕਿ ਸਾਡੇ ਜਿਹੜੇ ਬੜੇ ਉੱਚ ਅਧਿਕਾਰੀ ਸੂਬੇ ਦੇ ਦੋਵੇਂ ਹੀ ਬਹੁਤ ਬੁਲਾਰੇ ਵਧੀਆ ਬੋਲ ਗਏ ਨੇ, ਉਹਨਾਂ ਗੱਲਾਂ ਨੂੰ ਮੈਂ ਦੁਬਾਰਾ ਨਹੀਂ ਦੁਹਰਾਵਾਂਗਾ। ਮੈਂ ਧੰਨਵਾਦ ਕਰਾਂਗਾ ਆਦਰਨੀय ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਸਾਡੀ ਕੌਮ ਨੂੰ ਬੜਾ ਵੱਡਾ ਤੋਹਫਾ ਦਿੱਤਾ ਹੈ। ਜਦੋਂ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਹੀ ਤੋਹਫਾ ਸਾਡੀਆਂ ਕੌਮਾਂ ਨੂੰ ਮਿਲਦਾ ਹੈ। ਜੇ ਭਗਵਾਨ ਵਾਲਮੀਕੀ ਦਾ ਮੰਦਿਰ ਬਣਾਇਆ ਸੀ, ਉਦੋਂ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ। ਜੇ ਅੱਜ ਅਯੁੱਧਿਆ ਵਿੱਚ ਮੰਦਿਰ ਬਣਿਆ ਤੇ ਅੱਜ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਸੈਂਟਰ ਵਿੱਚ। ਏਅਰਪੋਰਟ ਜਿਹੜਾ ਬਣਿਆ ਹੈ, ਉਹ ਬੜੀ ਵੱਡੀ ਦੇਣ ਹੈ ਮੋਦੀ ਸਾਹਿਬ ਦੀ। ਸਾਡੀ ਕੌਮ ਨੂੰ ਉੱਚਿਆਂ ਚੁੱਕਣ ਲਈ ਬੜਾ ਤਨਦੇਹੀ ਨਾਲ ਉਹਨਾਂ ਜ਼ੋਰ ਲਾਇਆ ਹੈ ਔਰ ਸਾਡਾ ਫਰਜ਼ ਬਣਦਾ ਹੈ। ਮੈਂ ਅਪੀਲ ਕਰਦਾ ਆਪਣੀ ਕੌਮ ਨੂੰ ਕਿ ਵੱਧ ਚੜ੍ਹ ਕੇ 2024 ਦੇ ਵਿੱਚ ਨਰਿੰਦਰ ਮੋਦੀ ਜੀ ਨੂੰ ਜਿਤਾਉਣਾ ਹੈ। ਪੂਰੇ ਬਹੁਮਤ ਨਾਲ ਉਹਨਾਂ ਨੂੰ ਇੱਥੋਂ ਜਿਤਾ ਕੇ ਇਹ ਸੀਟਾਂ ਜਿਹੜੀਆਂ ਉਹਨਾਂ ਦੀ ਝੋਲੀ 'ਚ ਪਾ ਕੇ ਉਹਨਾਂ ਦੇ ਹੱਥ ਮਜ਼ਬੂਤ ਕਰਨੇ ਨੇ। ਤੇ ਅੱਜ ਦੇ ਦਿਨ ਤੇ ਮੈਂ ਨਵੇਂ ਸਾਲ ਤੇ ਉਹਨਾਂ ਨੂੰ ਮੁਬਾਰਕਾਂ ਵੀ ਦਿੰਦਾ ਨਵੇਂ ਸਾਲ ਦੀਆਂ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਸਰਦਾਰ ਮਹਿੰਦਰ ਸਿੰਘ ਬਲੇਰ।
ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ ਜੀ?
ਮੈਂ ਬੀਜੇਪੀ ਐਸਸੀ ਮੋਰਚੇ ਦਾ ਮੈਂ ਸਟੇਟ ਬਾਡੀ ਪੰਜਾਬ, ਮਹਿੰਦਰ ਸਿੰਘ ਬਲੇਰ।
ਬਲੇਰ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਹੈ?
ਅੱਜ ਦੀ ਜਿਹੜੀ ਕਾਨਫਰੰਸ ਸਾਡੀ ਹੋਈ ਹੈ ਜੀ, ਜਿਹੜੇ ਮਾਨਯੋਗ ਨਰਿੰਦਰ ਮੋਦੀ ਜੀ ਨੇ ਅਯੋਧਿਆ ਦੇ ਵਿੱਚ ਇਹ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਬਣਾਇਆ, ਉਹ ਬੜੇ ਸਤਿਕਾਰਯੋਗ ਆ। ਸਾਨੂੰ ਐਸਸੀ ਭਾਈਚਾਰਿਆਂ ਨੂੰ ਜੋ ਉਹਨਾਂ ਨੇ ਸਾਨੂੰ ਇਹ ਤੋਹਫਾ 2024 ਚ ਦਿੱਤਾ ਹੈ, ਉਹ ਸ਼ਲਾਘਾਯੋਗ ਆ। ਅਸੀਂ ਅਪੀਲ ਕਰਦੇ ਪੂਰੇ ਦੇਸ਼ ਦੇ ਵਿੱਚ ਆਉਣ ਵਾਲਾ 2024 ਦੇ ਵਿੱਚ ਮਾਨਯੋਗ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾ ਕੇ ਤੇ ਦੇਸ਼ ਨੂੰ ਹੋਰ ਵੀ ਉੱਚਾ ਚੱਕਿਆ ਜਾਏ।
ਇੱਕ ਪਾਸੇ ਦੇਖਿਆ ਜਾ ਰਿਹਾ ਵਾ ਦੇਸ਼ ਵਿੱਚ ਮੋਦੀ ਸਰਕਾਰ ਕਾਫੀ ਕੁਝ ਕਰ ਰਹੀ ਆ, ਪਰ ਪੰਜਾਬ ਵਾਲੇ ਕਹਿ ਰਹੇ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਉਹਨਾਂ ਦੀ ਜਿਹੜੀ ਝਾਕੀ ਵੀ ਕੱਟੀ ਗਈ ਹੈ, ਹੋਰ ਵੀ ਜਿਹੜੇ ਪਹਿਲਾਂ ਵਾਰ ਕੀਤਾ ਜਾ ਰਿਹਾ ਮੋਦੀ ਸਰਕਾਰ ਵੱਲੋਂ ਪੰਜਾਬ ਨਾਲ।
ਦੇਖੋ ਜੀ, ਜਿਹੜੇ ਜੁਮਲੇ ਚਲਾਉਂਦੇ, ਆਪ ਹੀ ਜੁਮਲੇ ਕਰਨ ਵਾਲੇ ਆ, ਤੇ ਉਹਨਾਂ ਨੇ ਜੁਮਲੇ ਹੀ ਚਲਾਉਣੇ ਆ। ਭਗਵੰਤ ਮਾਨ ਜੀ ਆਪ ਲਾਚਾਰ ਹੈ। ਜਿਹੜੀਆਂ ਝਾਕੀਆਂ ਦੀ ਗੱਲ ਕਰਦੇ ਆ, ਉਹ ਝਾਕੀ ਜਿਹੜੀ ਹੁੰਦੀ ਆ ਬਿਲਕੁਲ ਵਾਈ ਕਾਨੂੰਨ ਦੇ ਤਹਿਤ ਰਹਿ ਕੇ ਝਾਕੀ ਬਣਾ ਕੇ ਭੇਜੀ ਜਾਂਦੀ ਆ। ਕੋਈ ਕਿਸੇ ਦਾ ਹੱਕ ਨਹੀਂ ਕੋਈ ਮਾਰ ਸਕਦਾ। ਝਾਕੀ ਜਿਹੜੀ ਹੁੰਦੀ ਹੈ, ਰੱਬ ਰੂਪ ਹੁੰਦੀ ਹੈ। ਹਰ ਡਿਸਟ੍ਰਿਕਟ ਨੇ ਆਪੋ ਆਪਣੀ ਝਾਕੀ ਭੇਜਣੀ ਹੁੰਦੀ ਆ। ਇਹ ਇਹਨਾਂ ਦੀਆਂ ਗੱਲਾਂ, ਇਹ ਮਾਨਯੋਗ ਮੋਦੀ ਦਾ ਕਸੂਰ ਨਹੀਂ ਆ।
ਇਹ 2024 ਚ ਪੰਜਾਬ 'ਚ ਬੀਜੇਪੀ ਨੂੰ ਕਿੰਨਾ ਕੁ ਬਹੁਮਤ ਮਿਲੇਗਾ?
2000 ਦੇ ਵਿੱਚ ਜਿਹੜਾ 24 ਚ ਮਾਨਯੋਗ ਨੂੰ ਇਹ ਬਹੁਮਤ ਮਿਲ ਗਿਆ, ਤੁਸੀਂ ਆਪ ਹੀ ਸਮਝਦਾਰ ਆ ਵੀ ਇਹਨਾਂ ਨੇ ਕਾਂਗਰਸ ਹਾਰ ਗਈ ਆ। ਪਿਛਲੀਆਂ ਜਿਹੜੀਆਂ ਸੀਟਾਂ ਹੋਈਆਂ, ਉੱਥੋਂ ਤਿੰਨ ਚਾਰ ਉੱਥੋਂ ਸਟੇਟਾਂ ਜਿੱਤੀਆਂ ਆ ਮਾਨਯੋਗ ਨਰਿੰਦਰ ਮੋਦੀ ਜੀ ਨੇ, ਤੇ ਇਹ ਆਪ ਹੀ ਹਵਾ ਤੁਸੀਂ ਦੇਖ ਲਓ, ਆਉਣ ਵਾਲਾ ਜਿਹੜਾ ਸਮਾਂ ਮਾਨਯੋਗ ਨਰਿੰਦਰ ਮੋਦੀ ਜੀ ਦਾ ਹੈ, ਪੰਜਾਬ 'ਚ ਵੀ।